ਮੋਦੀ ਸਾਹਿਬ ਇੱਕ ਵਾਰੀ ਨਹੀਂ ਜੀ, ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣੇ ਆ। ਪੂਰੇ ਦੇਸ਼ ਨੇ ਵੋਟਾਂ ਪਾਈਆਂ ਵਾ। ਬੀਜੇਪੀ ਦਾ ਪੂਰੇ ਇੰਡੀਆ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਕੱਦ ਵਧਿਆ ਵਾ। ਅੱਜ 18ਵੀਂ ਲੋਕ ਸਭਾ ਦੀ ਉਹਨਾਂ ਨੇ ਤੀਸਰੀ ਵਾਰੀ ਕਸਮ ਖਾਧੀ ਆ। ਇਹ ਜਵਾਹਰ ਲਾਲ ਨਹਿਰੂ ਤੋਂ ਬਾਅਦ ਇਹ ਪਹਿਲੇ ਲੀਡਰ ਵਾ ਜਿਨ੍ਹਾਂ ਨੇ ਤੀਸਰੀ ਵਾਰੀ ਲਗਾਤਾਰ 18ਵੀਂ ਲੋਕ ਸਭਾ ਦੀ ਅੱਜ ਕਸਮ ਚੱਕੀ ਹੈ ਦੇਸ਼ ਨੂੰ ਚਲਾਉਣ ਵਾਸਤੇ।
ਪ੍ਰਧਾਨ ਸਾਹਿਬ, ਜਿੱਦਾਂ ਕਿ ਪੰਜਾਬ ਵਿੱਚ ਬੀਜੇਪੀ ਨੂੰ ਕੋਈ ਸੀਟ ਨਹੀਂ ਮਿਲੀ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ?
ਪੰਜਾਬ ਵਿੱਚ ਸੀਟ ਸਾਨੂੰ ਜ਼ਰੂਰ ਨਹੀਂ ਕੋਈ ਮਿਲੀ, ਲੇਕਿਨ ਸਾਡਾ ਜੋ ਵੋਟ ਪਰਸੈਂਟ ਹੈ ਬਹੁਤ ਜ਼ਿਆਦਾ ਵਧਿਆ ਵਾ।
ਜਿੱਦਾਂ ਪ੍ਰਧਾਨ ਸਾਹਿਬ 400 ਦਾ ਨਾਅਰਾ ਸੀਗਾ, ਐਤਕੀ ਮੋਦੀ ਸਾਹਿਬ 240 ਵੋਟਾਂ ਦੇ ਕਰ।
ਜੇ ਮਾਨ ਕਹਿ ਸਕਦਾ ਸੀ 13 13 ਸੀਟਾਂ ਜਿੱਤਣੀਆਂ, ਤੇ ਅਸੀਂ ਵੀ ਕਿਹਾ ਸੀ 400 ਦਾ ਨਾਅਰਾ, ਲੇਕਿਨ ਅਸੀਂ 300 ਤੋਂ ਉੱਪਰ ਪਹੁੰਚ ਗਏ ਆ। 305 ਸੀਟਾਂ ਸਾਡੇ ਕੋਲ ਇਸ ਵੇਲੇ ਆ ਤੇ ਚਾਹੀਦੀਆਂ 272 ਚਾਹੀਦੀਆਂ।
ਤੇ ਆਪਣਾ ਪ੍ਰਧਾਨ ਸਾਹਿਬ, ਤੁਸੀਂ ਲੋਕਾਂ ਨੂੰ ਆਪਣਾ ਕੀ ਸੰਦੇਸ਼ ਹੈ, ਕੀ ਮੈਸੇਜ ਦੇਣਾ?
ਅਸੀਂ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਮੈਂ ਰੋਸ਼ਨ ਸੱਭਰਵਾਲ, ਐਸਸੀ ਮੋਰਚਾ ਜ਼ਿਲ੍ਹਾ ਕਪੂਰਥਲੇ ਦਾ ਪ੍ਰਧਾਨ ਹੈ। ਅਸੀਂ ਬੀਜੇਪੀ ਇੱਕ ਇਹੋ ਜਿਹੀ ਪਾਰਟੀ ਹੈ ਕਿ ਜਿਹੜੀ ਸਮਾਜ ਦੇ ਵਿੱਚ ਵਿਚਰਦੀ ਹੈ, ਲੋਕਾਂ ਦੀ ਸੇਵਾ ਕਰਦੀ ਹੈ, ਲੋਕਾਂ ਨੂੰ ਭਰਮਾਂ ਵਿੱਚ ਨਹੀਂ ਪਾਉਂਦੀ ਹੈ ਜਿੱਦਾਂ ਬਾਕੀ ਪਾਰਟੀਆਂ ਪਾਉਂਦੀਆਂ ਵਾ। ਸਾਡਾ ਕੰਮ ਹੈ ਲੋਕਾਂ ਦੀ ਸੇਵਾ ਕਰਨਾ।
ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨਾ, 60 ਸਾਲ ਦੇ ਪਿਛਲੇ ਇਤਿਹਾਸ ਨੂੰ ਆਪਾਂ ਦੇਖੀਏ ਔਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਾਨ ਨਰੇਂਦਰ ਮੋਦੀ ਜੀ ਪਹਿਲੀ ਵਾਰੀ ਤੀਸਰੀ ਵਾਰ ਅੱਜ ਸ਼ਪਥ ਗ੍ਰਹਿਣ ਸਮਾਰੋਹ ਦੇ ਵਿੱਚ ਪ੍ਰਧਾਨ ਮੰਤਰੀ ਦੇ ਰੂਪ ਵਿੱਚ ਸ਼ਪਥ ਗ੍ਰਹਿਣ ਕਰਨਗੇ।
ਤੇ ਸਰ, ਜਿੱਦਾਂ ਕਿ ਪੰਜਾਬ ਦੇ ਵਿੱਚ ਬੀਜੇਪੀ ਨੂੰ ਕੋਈ ਸੀਟ ਨਹੀਂ ਮਿਲੀ, ਤਾਂ ਇਸ ਸੰਬੰਧੀ ਕੀ?
ਪੰਜਾਬ ਦੇ ਵਿੱਚ ਸਾਡਾ ਵੋਟ ਦਾ ਪਰਸੈਂਟੇਜ ਜਿਹੜਾ 18.56 ਦੇ ਵਧਿਆ ਵਾ ਪਰਸੈਂਟੇਜ, ਔਰ ਪੰਜਾਬ ਦੇ ਵਿੱਚ ਅਸੀਂ ਸੱਤਾ ਦੇ ਵਿੱਚ ਆਵਾਂਗੇ। ਭਾਰਤੀ ਜਨਤਾ ਪਾਰਟੀ ਦਿਨੋਂ ਦਿਨ ਇਹ ਪੰਜਾਬ ਦੀ ਗਰਾਊਂਡ ਲੈਵਲ ਤੇ ਸਾਡੇ ਕਾਰਜਕਰਤਾ 2027 ਦੇ ਵਿੱਚ ਅਸੀਂ ਇਹਦਾ ਰਿਜ਼ਲਟ ਪਰਿਣਾਮ ਸਹੀ ਦੇਵਾਂਗੇ।
ਹਾਂਜੀ ਭਾਈ।
ਅੱਜ ਦੇ ਦਿਨ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਜੀ ਜੋ ਤੀਜੀ ਵਾਰੀ ਦੇਸ਼ ਦੀ ਪ੍ਰਧਾਨ ਮੰਤਰੀ ਬਣੇ ਨੇ, ਔਰ ਅੱਜ ਸਾਰੇ ਦੇਸ਼ ਵਾਸੀਆਂ ਨੂੰ ਭਾਰਤੀ ਜਨਤਾ ਪਾਰਟੀ ਦੇ ਮੰਚ ਤੋਂ ਬਹੁਤ ਬਹੁਤ ਵਧਾਈਆਂ ਉਹਨਾਂ ਦੇ ਪ੍ਰਧਾਨ ਮੰਤਰੀ ਬਣਨ ਤੇ, ਅਤੇ ਦੇਸ਼ ਉਹਨਾਂ ਦੇ ਨੇਤਰਤਵ ਦੇ ਵਿੱਚ ਤਰੱਕੀ ਕਰੇਗਾ। ਵਰਲਡ ਦੇ ਵਿੱਚ, ਦੁਨੀਆ ਦੇ ਵਿੱਚ, ਦੁਨੀਆ ਉਹਨਾਂ ਦੇ ਅੱਗੇ ਅੱਗੇ ਵੀ ਨਤਮਸਤਕ ਹੁੰਦੀ ਪਈ ਹੈ ਔਰ ਅੱਜ ਵੀ ਉਹ ਦੁਨੀਆ ਦੇ ਵਿੱਚ ਆਪਣਾ ਇਤਿਹਾਸ ਰਚਾਣਗੇ, ਦੇਸ਼ ਨੂੰ ਡਿਵੈਲਪਮੈਂਟ ਬੁਲੰਦੀਆਂ ਤੇ ਪਹੁੰਚਾਉਣਗੇ। ਸਟੇਬਲ ਐਂਡ ਨਿਰਣਾਇਕ ਗਵਰਨਮੈਂਟ ਅਸੀਂ ਦੇਵਾਂਗੇ, ਕਿਉਂਕਿ ਐਨਡੀਏ ਦੇ ਨਾਂ ਤੇ ਹੀ ਅਸੀਂ ਇਲੈਕਸ਼ਨ ਲੜਿਆ ਔਰ ਐਨਡੀਏ ਇਸ ਵੇਲੇ 300 ਤੋਂ ਪਾਰ ਹੋ ਚੁੱਕਾ।